ਆ ਵੀਡੀਓ ਦੁਕਾਨਦਾਰ ਖਾਸ ਕਰਕੇ ਜ਼ਰੂਰ ਦੇਖ ਲੈਣ ਕਿ ਤੁਹਾਡੇ ਨਾਲ ਵੀ ਅਜਿਹੀ ਹਰਕਤ ਨਾ ਹੋ ਜਾਵੇ। ਦੁਕਾਨ ਦੇ ਵਿੱਚ ਨੌਜਵਾਨ ਮੁੰਡਾ ਦਾਖਲ ਹੁੰਦਾ ਤੇ ਭਾਰੀ ਭੀੜ ਦੇਖ ਕੇ ਨੌਜਵਾਨ ਮੁੰਡੇ ਨੇ ਅੱਖ ਬਚਾ ਕੇ ਅਜਿਹਾ ਕੰਮ ਕਰ ਦਿੱਤਾ ਕਿ ਜੇਕਰ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਨਾ ਹੁੰਦੀ ਤਾਂ ਯਕੀਨ ਕਰਨਾ ਔਖਾ ਸੀ। ਆਓ ਤੁਹਾਨੂੰ ਸਭ ਤੋਂ ਪਹਿਲਾਂ ਇਹਨਾਂ ਤਸਵੀਰਾਂ ਦੇ ਉੱਤੇ ਨਜ਼ਰ ਮਰਵਾਉਂਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਸੋ ਦੱਸ ਦਈਏ ਕਿ ਲੁਧਿਆਣਾ ਜਵੱਦੀ ਰੋਡ ਦੇ ਉੱਪਰ ਇੱਕ ਦੁਕਾਨਦਾਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਉਂਦੇ ਹੋਏ ਆਟੇ ਦੀਆਂ ਤਿੰਨ ਥੈਲੀਆਂ ਚੁੱਕ ਕੇ ਫਰਾਰ ਹੋ ਗਿਆ, ਜਿਸ ਦੇ ਵਿੱਚ ਇਹ ਨੌਜਵਾਨ ਜਾਂਦਾ ਜਾਂਦਾ ਤਿੰਨ ਆਟੇ ਦੀਆਂ ਥੈਲੀਆਂ ਚੁੱਕਦਾ ਤੇ ਬਾਹਰ ਖੜੇ ਮੋਟਰਸਾਈਕਲ ਤੇ ਆਪਣੇ ਸਾਥੀ ਦੇ ਨਾਲ ਬੈਠ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਇਸ ਦੇ ਉੱਤੇ ਦੁਕਾਨ ਮਾਲਕ ਨੇ ਇਨਸਾਫ ਦੀ ਮੰਗ ਕੀਤੀ ਕਿ ਅਜਿਹੇ ਚੋਰਾਂ ਦੇ ਖਿਲਾਫ ਜਲਦ ਤੋਂ ਜਲਦ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਾਢੇ ਕੁ ਛੇ ਦਾ ਟਾਈਮ ਸੀਗਾ ਸ਼ਾਮ ਦਾ ਅਤੇ ਮੈਂ ਕੰਮ ਕਰ ਰਿਹਾ ਸੀਗਾ ਅਤੇ ਮੁੰਡਾ ਆਇਆ ਇੱਕ ਬਾਈਕ 'ਤੇ ਘੁਮਾਇਆ ਉਹਨੇ ਅਤੇ ਮੇਰੀ ਪਿੱਠ ਹੋ ਗਈ ਛੋਟ, ਮੇਰਾ ਜਿਹੜਾ ਨੌਕਰ ਸੀਗਾ ਉਹ ਸਮਾਨ ਲੈਣ ਚਲੇ ਗਿਆ, ਮੈਂ ਬੈਕ ਐਂ ਘੁੰਮਿਆ ਅਤੇ ਉਸ ਤੋਂ ਬਾਅਦ ਤਿੰਨ ਆਸ਼ੀਰਵਾਦ ਥੈਲੀਆਂ ਚੱਕ ਕੇ ਚੱਲਦਾ ਬਣਿਆ।
ਹਾਂਜੀ। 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 ਹਾਂਜੀ।
ਟਾਈਮ ਤਾਂ ਕੁਝ ਸਾਢੇ ਛੇ, ਦੇਖੋ ਇੰਨੀਆਂ ਚੋਰੀਆਂ ਹੁੰਦੀਆਂ ਸ਼ਾਮ ਨੂੰ, ਬਿਨਾਂ ਨੰਬਰ ਪਲੇਟ ਤੋਂ ਇੰਨੇ ਮੋਟਰਸਾਈਕਲ ਨਿਕਲਦੇ ਆ, ਕੋਈ ਇੱਥੇ ਹੈ ਹੀ ਨਹੀਂ, ਨਾ ਕੋਈ ਪੁਲਿਸ ਦਾ ਨਾਕਾ ਲੱਗਦਾ ਨਾ ਕੁਛ, ਅਤੇ ਲਗਾਮ ਲੱਗਣੀ ਚਾਹੀਦੀ ਇਹ ਚੀਜ਼ਾਂ 'ਤੇ ਜੀ।
ਹਾਂਜੀ। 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 ਅੱਛਾ, ਪੁਲਿਸ ਕੰਪਲੇਂਟ ਕਰਤੀ?
ਕਿ ਨਹੀਂ, ਪੁਲਿਸ ਕੰਪਲੇਂਟ ਕੀਤੀ ਨਹੀਂ ਸਰ।
ਅੱਛਾ, ਤੁਹਾਨੂੰ ਪਤਾ ਲੇਟ ਲੱਗਿਆ।
ਪਤਾ ਮੈਨੂੰ ਲੱਗਿਆ ਲੇਟ, ਫਿਰ ਮੈਂ ਉੱਦਣ ਸਮਾਨ ਮੰਗਾਇਆ ਅਤੇ ਚੈੱਕ ਕੀਤਾ, ਵੀਡੀਓ ਦੇਖੀ ਅਤੇ ਮੁੰਡਾ ਸਾਢੇ ਛੇ ਵਜੇ ਆਇਆ ਅਤੇ ਆਪਣਾ ਚੱਲਦਾ ਬਣਿਆ ਜੀ।
ਹਾਂ। ਅੱਛਾ, ਹੁਣ ਪੁਲਿਸ ਕੰਪਲੇਂਟ ਕਰੋਗੇ?
ਕਰਾਂਗੇ, ਪੁਲਿਸ ਕੰਪਲੇਂਟ ਤਾਂ ਕਰਾਂਗੇ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਸਰ ਇਹੋ ਜਿਹੇ ਲੋਕਾਂ 'ਤੇ ਰੋਕ ਲੱਗਣੀ ਚਾਹੀਦੀ ਆ, ਚੋਰਾਂ 'ਤੇ, ਕਿ ਜਿਹੜੇ ਦਿਨ ਦਿਹਾੜੇ ਚੋਰ ਚੋਰੀਆਂ ਕਰਦੇ ਨੇ।
ਖੈਰ, ਦੇਖਿਆ ਜਾਂਦਾ ਹੈ ਕਿ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ। ਚੋਰ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਸ਼ਰੇਆਮ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਸ ਕਰਕੇ ਦੁਕਾਨਦਾਰ ਤੇ ਲੋਕ ਪਰੇਸ਼ਾਨ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।